ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਇਸ ਵਕਤ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਨੇ, ਕਿਉਂਕਿ ਅੱਜ ਹਾਰੇ ਕਾ ਸਹਾਰਾ ਖਾਟੂ ਸ਼ਾਮ ਹਮਾਰਾ, ਖਾਟੂ ਸ਼ਾਮ ਦਾ ਜਨਮ ਦਿਨ ਆ। ਤਾਂ ਤਸਵੀਰਾਂ ਦਿਖਾ ਦਈਏ ਕਿ ਜਿਹੜੀਆਂ ਸੰਗਤਾਂ ਨੇ ਉਹ ਕੇਕ ਲੈ ਕੇ ਖੜੀਆਂ ਨੇ ਖਾਟੂ ਸ਼ਾਮ ਦੇ ਮੰਦਰਾਂ ਦੇ ਵਿੱਚ। ਤੇ ਗੱਲਬਾਤ ਕਰਦੇ ਹਾਂ ਆਪਾਂ ਖਾਟੂ ਸ਼ਾਮ ਦੇ, ਤਾਂ ਗੱਲਬਾਤ ਕਰਦੇ ਕੋਸ਼ਿਸ਼ ਕਰਦੇ ਆਪਾਂ। ਭੈਣਾਂ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਖਾਟੂ ਸ਼ਾਮ ਜੀ ਦਾ ਜਨਮ ਦਿਨ ਮਨਾ ਰਹੇ ਹੋ, ਕੇਕ ਕੱਟ ਰਹੇ ਹੋ।
ਜੈ ਸ਼੍ਰੀ ਸ਼ਾਮ ਜੀ ਸਭ ਸੰਗਤ ਨੂੰ। ਮੈਂ ਅਵੰਤਿਕਾ ਗਰੋਵਰ ਔਰ ਮੇਰੀਆਂ ਸਾਰੀਆਂ ਭੈਣਾਂ, ਸ਼੍ਰੀ ਸ਼ਾਮ ਪਰਿਵਾਰ ਇਸਤਰੀ ਸੰਕੀਰਤਨ ਮੰਡਲ ਜੀਰਾ ਤੋਂ। ਅੱਜ ਸ਼ਾਮ ਬਾਬਾ ਜੀ ਦਾ ਜੋ ਬਰਥਡੇ ਹੈ, ਅੱਜ ਪਟ ਉਤਸਵ ਵੀ ਹੈ। ਪਟ ਉਤਸਵ ਤੋਂ ਮਤਲਬ ਇਹ ਅੱਜ ਵਿਰਾਜਮਾਨ ਖਾਟੂ ਚ ਕੀਤੇ ਗਏ ਸੀ ਔਰ ਉਸੇ ਨਾਤੇ 'ਚ ਆਪਾਂ ਇੱਥੇ ਸ਼ਾਮ ਬਾਬਾ ਜੀ ਦਾ ਬਰਥਡੇ ਵੀ ਮਨਾ ਰਹੇ ਹਾਂ, ਜਿਹਦੇ ਕਰਕੇ ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਹੈ ਔਰ ਸਾਰੀ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਸ਼੍ਰੀ ਸ਼ਾਮ ਬਾਬਾ ਜੀ ਨੂੰ ਬਹੁਤ ਬਹੁਤ ਵਧਾਈ ਹੋਵੇ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ।
ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਸ਼ਾਮ ਸਾਰੀ ਸੰਗਤ ਨੂੰ। ਅੱਜ ਜੋ ਦਿਨ ਹੈਗਾ ਬਾਬਾ ਸ਼ਾਮ ਜੀ ਦਾ, ਹਾਰੇ ਕੇ ਸਹਾਰੇ ਜੀ ਦਾ ਅੱਜ ਜਨਮ ਦਿਨ ਹੈ। ਤੁਸੀਂ ਦੇਖ ਹੀ ਰਹੇ ਹੋ ਲੋਕਾਂ 'ਚ ਕਿੰਨੀ ਸ਼ਰਧਾ ਭਾਵਨਾ ਹੈ ਤੇ ਸਾਰੇ ਕਿੰਨੇ ਹੁੰਮ ਹੁਮਾ ਕੇ ਬਾਬਾ ਜੀ ਦੇ ਅੱਜ ਜਨਮ ਦਿਨ ਉਤਸਵ ਨੂੰ ਮਨਾਉਣ ਵਾਸਤੇ ਪਹੁੰਚੇ ਆ ਮੰਦਿਰ ਦੇ ਵਿੱਚ।
ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਸ਼ੁਭ ਦਿਹਾੜੇ ਤੇ?
ਬਸ ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹਾਂਗੇ, ਪਰਮਾਤਮਾ ਸਾਰਿਆਂ ਤੇ ਆਪਦਾ ਆਸ਼ੀਰਵਾਦ ਬਣਾਈ ਰੱਖੇ ਤੇ ਜੋ ਵੀ ਕੋਈ ਆਪਣੀ ਮੁਰਾਦ ਲੈ ਕੇ ਆਇਆ ਇੱਥੇ, ਬਾਬਾ ਜੀ ਉਹ ਪੂਰੀ ਕਰਨ ਸਾਰਿਆਂ ਦੀ ਆਸ ਮੁਰਾਦ। ਅਸੀਂ ਤਾਂ ਇਹੀ ਮੰਗਾਂਗੇ, ਸਾਰਿਆਂ ਵਾਸਤੇ ਸਰਬੱਤ ਦਾ ਭਲਾ ਮੰਗਾਂਗੇ।
ਅੱਛਾ।